ਜੋ ਅੱਠ ਅਪ੍ਰੈਲ ਨੂੰ ਦੁਪਹਿਰ ਦੇ ਸਮੇਂ ਪਹਿਲਾਂ ਇੱਕ ਟੈਲੀਫੋਨ ਕੋਕਾ ਪੰਡਤ ਜਿਹੜੇ ਹੈਗੇ ਆ, ਛੋਟਾ ਨਾਂ ਉਹਨਾਂ ਦਾ ਹੈਗਾ, ਉਹਨਾਂ ਦਾ ਆਇਆ ਸੀ ਮੈਨੂੰ ਵੀ ਉਹਨਾਂ ਦੇ ਬੇਟੇ ਨੂੰ ਕੋਈ ਧਮਕੀ ਭਰੀ ਕਾਲ ਆਈ ਆ। ਬਾਅਦ ਚ ਉਹਨਾਂ ਨੇ ਆਪਣੇ ਬੇਟੇ ਰੋਹਿਤ ਕੁਮਾਰ ਦੇ ਨਾਲ ਆ ਕੇ ਐਸਐਚਓ ਸਾਹਿਬ ਨੂੰ ਉਹ ਕਾਲ ਵੀ ਸੁਣਾਈ ਤੇ ਇੱਕ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕੀਤਾ ਸੀ ਅਠਵੰਜਾ ਨੰਬਰ, ਅਠਵੰਜਾ ਨੰਬਰ, ਜੋ ਵੀ ਬਣਦੀਆਂ ਧਾਰਾ ਆ। ਉਸ ਤੋਂ ਬਾਅਦ ਸੀਨੀਅਰ ਅਫਸਰਾਂ ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ। ਐਸਐਸਪੀ ਸਾਹਿਬ ਨੇ ਉਹਦੇ ਤੇ ਇੱਕ ਟੀਮ ਬਣਾਈ, ਜਿਹਦੇ ਵਿੱਚ ਸਾਨੂੰ ਸੀਆਈਏ ਦੀ ਮਦਦ ਮਿਲੀ। ਪ੍ਰਿੰਸੀਪਲ ਜੀ ਸਾਡੇ ਹੈਗੇ ਆਈਓ ਇਹ ਜਸਵੀਰ ਐਸਐਚਓ ਸਾਹਿਬ ਨੇ। ਅਸੀਂ ਜੋ ਵੀ ਉਹਦੀ ਟੈਕਨੀਕਲ ਪਹਿਲਾਂ ਐਵੀਡੈਂਸ ਲੈਣੀ ਸ਼ੁਰੂ ਕੀਤੀ। ਨੌਂ ਤਰੀਕ ਨੂੰ ਦੁਬਾਰਾ ਸਾਢੇ ਗਿਆਰਾਂ ਵਜੇ ਜੋ ਕੰਪਲੇਨੈਂਟ ਨੇ ਐਸਐਚਓ ਸਾਹਿਬ ਨੂੰ ਦੁਬਾਰਾ ਫੋਨ ਕੀਤਾ ਵੀ ਉਹਨੂੰ ਸਾਢੇ ਗਿਆਰਾਂ ਵਜੇ ਦੁਬਾਰਾ ਕਾਲ ਰਿਸੀਵ ਹੋਈ ਆ, ਜੋ ਕਾਲ ਕਰਨ ਵਾਲੇ ਨੇ ਕਿਹਾ ਵੀ ਇੱਕ ਛੋਟਾ ਜਿਹਾ ਗਿਫਟ ਤੈਨੂੰ ਭੇਜਿਆ। ਉਸ ਰਾਤ ਵੀ ਅਸੀਂ ਸਰਚ ਕੀਤੀ, ਪਰ ਉਸ ਰਾਤ ਸਾਨੂੰ ਕੁਛ ਨਹੀਂ ਮਿਲਿਆ। ਅਗਲੇ ਦਿਨ ਸਵੇਰ ਕਰੀਬ ਦੋ ਵਜੇ ਇਹ ਜਿਹੜਾ ਸ਼ਿਕਾਇਤ ਕਰਤਾ, ਇਹਦੇ ਘਰ ਤੋਂ ਚਾਰ ਘਰ ਪਹਿਲਾਂ ਇੱਕ ਵਕੀਲ ਸਾਹਿਬ ਦਾ ਘਰ ਆ, ਉਹਦੇ ਬਾਹਰੋਂ ਇੱਕ ਰੌਂਦ ਮਿਲਿਆ ਤੇ ਤਿੰਨ ਜਿਹੜੇ ਆ, ਤੇ ਸੌਰੀ, ਇੱਕ ਖੋਲ ਕਾਰਤੂਸ ਮਿਲਿਆ, ਤਿੰਨ ਰੌਂਦ ਮਿਲੇ ਜਿਹੜੇ ਉੱਥੇ ਸੀਗੇ। ਉਸ ਤੋਂ ਬਾਅਦ ਅਸੀਂ ਉਸ ਗਲੀ ਦੇ ਸੀਸੀਟੀਵੀ ਫੁਟੇਜ ਦੀ ਚੈਕਿੰਗ ਕੀਤੀ, ਜਿਹਦੇ ਵਿੱਚ ਦਿਖਾਈ ਦਿੱਤਾ ਵੀ ਦੋ ਨੌਜਵਾਨ ਇੱਕ ਐਕਟਿਵਾ ਤੇ ਆਉਂਦੇ ਆ, ਉਹਦੇ ਵਿੱਚੋਂ ਇੱਕ ਨੌਜਵਾਨ ਉਤਰ ਕੇ ਇੱਕ ਹਵਾਈ ਫਾਇਰ ਕਰਦਾ ਤੇ ਇਸ ਤਰ੍ਹਾਂ ਜਾਪਦਾ ਵੀ ਉਸ ਤੋਂ ਬਾਅਦ ਉਹਦਾ ਜਿਹੜਾ ਪਿਸਟਲ ਕੌਕ ਹੋ ਗਿਆ ਤੇ ਬਾਕੀ ਜਿਹੜੇ ਤਿੰਨ ਉਹ ਹੈਗੇ ਕਾਰਤੂਸ ਉੱਥੇ ਕੰਧ ਤੇ ਰੱਖ ਦਿੱਤਾ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਬਣਾਈਆਂ, ਜਿਹਦੇ ਵਿੱਚ ਪ੍ਰਿੰਸ ਦੀ ਟੀਮ ਸੀਗੀ, ਰੋਹਿਤ ਸੀਆਈਏ ਦਾ ਮੁੰਡਾ ਉਹਦੀ ਟੀਮ ਸੀਗੀ, ਸਾਰੇ ਜਸਵੀਰ ਹੁਣੀ ਸੀਗੇ। ਇਹ ਜਿੱਦਾਂ ਜਿੱਦਾਂ ਫੋਲੋ ਕਰਦੇ ਹੋ ਐਕਟਿਵਾ ਨੂੰ ਗਏ ਆ, ਉਹ ਐਕਟਿਵਾ ਜਿਹੜੀ ਆ ਇਹਦੇ ਕੰਪਲੇਨੈਂਟ ਦੇ ਪਿੰਡ ਪਡੋਰੀ ਚਲੇ ਗਈ। ਜਦੋਂ ਐਕਟਿਵਾ ਦੇ ਅਸੀਂ ਮਾਲਕ ਦਾ ਜਿਹੜਾ ਪਤਾ ਕੀਤਾ ਤਾਂ ਉਹ ਐਕਟਿਵਾ ਦਾ ਮਾਲਕ ਅਮਰਦੀਪ ਸਿੰਘ ਉਰਫ ਸ਼ੁਭਮ ਪੁੱਤਰ ਕਰਮਵੀਰ ਸਿੰਘ ਪਡੋਰੀ ਦਾ ਨਿਕਲਿਆ। ਜਦੋਂ ਆਪਾਂ ਉਹਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਤਾਂ ਉਹਨੇ ਦੱਸਿਆ ਕਿ ਉਹ ਕੁਝ ਸਮਾਂ ਪਹਿਲਾਂ ਅਮਰੀਕਾ ਗਿਆ ਸੀ, ਜਿੱਥੇ ਕਿ ਉਹਦੇ ਨਾਲ ਵਿਨੋਦ ਕੁਮਾਰ ਨਾਂ ਦਾ ਵਿਅਕਤੀ, ਜੋ ਕਿ ਗੁਰਦਾਸਪੁਰ ਦੇ ਤਲਵੰਡੀ ਪਿੰਡ ਦਾ ਰਹਿਣ ਵਾਲਾ, ਉਹ ਵੀ ਗਿਆ ਸੀ। ਉਹ ਸਾਲ ਦੋ ਸਾਲ ਇਕੱਠੇ ਰਹੇ ਆ ਦੁਬਈ ਜਾਂ ਹੋਰ ਮੁਲਕਾਂ 'ਚ, ਪਰ ਅਮਰੀਕਾ ਨਹੀਂ ਪਹੁੰਚ ਸਕੇ, ਡਿਪੋਰਟ ਹੋ ਗਏ। ਤੇ ਉਹ ਇਸੇ ਕਰਕੇ ਵਿਨੋਦ ਕੁਮਾਰ ਨਾਲ ਉਹਦੀ ਇੱਕ ਚੰਗੀ ਜਾਣਕਾਰੀ ਹੋ ਗਈ ਸੀ ਤੇ ਵਿਨੋਦ ਕੁਮਾਰ ਉਹਦੇ ਘਰੇ ਆਉਣ ਲੱਗ ਪਿਆ ਸੀ। ਜੋ ਘਟਨਾ ਵਾਲੇ ਦਿਨ ਵੀ ਵਿਨੋਦ ਕੁਮਾਰ ਤੇ ਇਹਦੇ ਨਾਲ ਤਿੰਨ ਹੋਰ ਆਦਮੀ ਆਏ ਸੀ, ਜਿਨ੍ਹਾਂ ਦੇ ਵਿਨੋਦ ਕੁਮਾਰ ਦੇ ਕਹਿਣ ਤੇ ਹੀ ਉਹ ਜਿਹੜੀ ਆ ਆਪਣੀ ਐਕਟਿਵਾ ਲੈ ਕੇ ਗਿਆ ਸੀ ਤੇ ਜਿਹੜਾ ਪਿੱਛੇ ਬੰਦਾ ਬੈਠਾ ਸੀ ਉਹਨੇ ਉੱਥੇ ਉਤਰ ਕੇ ਜਿਹੜੇ ਫਾਇਰ ਵੀ ਕੀਤਾ ਸੀ ਤੇ ਖੋਲ ਕਾਰਤੂਸ ਵੀ ਲੱਗੇ। ਜਿੱਦਾਂ ਜਿੱਦਾਂ ਤਫਤੀਸ਼ ਅੱਗੇ ਚੱਲੀ ਆ, ਉਹ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਵਿਨੋਦ ਕੁਮਾਰ ਨੂੰ ਜਿਹੜਾ ਸੁਰਿੰਦਰ ਕੁਮਾਰ ਗੋਰਾ ਪੁੱਤਰ ਸੁਖਦੇਵ ਸਿੰਘ ਰੋਹਿਤ ਸ਼ਰਮਾ, ਸੌਰੀ, ਬਿੱਲਾ, ਜੋਬਨਪ੍ਰੀਤ ਬਿੱਲਾ ਤੇ ਇੱਕ ਜਿਹੜਾ ਅਤਰੀ ਕਰਕੇ ਨਾਂ ਦਾ ਹੈਗਾ, ਜਿਹਦੀ ਕਾਰ ਸੀਗੀ ਵਿੱਚ, ਜਿਹੜੀ ਇਹ ਪਿੱਛੋਂ ਕਾਰ ਸੀਗੀ, ਉਹ ਵਿਨੋਦ ਨੂੰ ਲੈ ਕੇ ਆਏ ਸੀ। ਇਹ ਤਿੰਨ ਵਿਅਕਤੀ ਵਾਇਆ ਧਨੋਆ ਪੱਤਣ ਆ ਕੇ ਪਹਿਲਾਂ ਇਹਨੀ ਰੈਕੀ ਕੀਤੀ ਆ ਰੰਧਾਵਾ ਕਲੋਨੀ, ਉਸ ਤੋਂ ਬਾਅਦ ਇਹ ਪੰਡੋਰੀ ਪਿੰਡ ਚਲੇ ਗਏ ਆ। ਉੱਥੇ ਕਾਰ ਦੇ ਵਿੱਚੋਂ ਇਹ ਦੋ ਜਣੇ ਐਕਟਿਵਾ ਤੇ ਆ ਗਏ ਆ। ਇਹ ਵਾਰਦਾਤ ਕਰਨ ਤੋਂ ਬਾਅਦ ਵਾਇਆ ਮਾਨਸਰ ਟੋਲ ਪਲਾਜ਼ੇ ਨੂੰ ਅਵੋਇਡ ਕਰਕੇ ਤੇ ਇਹ ਵਾਇਆ ਪਠਾਨਕੋਟ ਫੇਰ ਵਾਪਸ ਚਲੇ ਗਏ। ਜਦੋਂ ਅਸੀਂ ਇਹ ਮੁਕੱਦਮੇ ਦੀ ਤਫਤੀਸ਼ ਕੀਤੀ ਆ, ਟੈਕਨੀਕਲ ਐਵੀਡੈਂਸ ਹਾਸਲ ਕੀਤੀ ਆ, ਕਾਲ ਡਿਟੇਲ, ਸੀਡੀਆਰ, ਬਾਕੀ ਜੋ ਵੀ ਆਈਪੀ ਐਡਰੈਸ ਵਗੈਰਾ ਲੈਣਾ ਆ, ਉਹਦੇ ਵਿੱਚ ਸਾਨੂੰ ਪਤਾ ਲੱਗਾ ਵੀ ਜਿਹੜਾ ਕੰਪਲੇਨੈਂਟ ਆ, ਇਹਦਾ ਦੂਸਰਾ ਭਰਾ ਜਿਹੜਾ ਆ, ਵੱਡਾ ਭਰਾ ਆ, ਇਹ ਅਮਰੀਕਾ ਰਹਿੰਦਾ। ਇਹ ਜਿਹੜਾ ਪਰਿਵਾਰ ਹੈ, ਪਿਛਲੇ ਕਾਫੀ ਸਮੇਂ ਤੋਂ ਸਿਕਿਉਰਿਟੀ ਦੀ ਮੰਗ ਕਰ ਰਿਹਾ ਸੀ, ਕਿਉਂਕਿ ਇਹ ਫੋਕੇ ਦਿਖਾਵੇ 'ਚ ਜ਼ਿਆਦਾ ਯਕੀਨ ਰੱਖਦੇ ਆ। ਫੋਕਾ ਦਿਖਾਵਾ ਕਰਨ ਲਈ ਇਹਨੀ ਕਾਫੀ ਦੇਰ ਤੋਂ ਸਿਕਿਉਰਿਟੀ ਦੀ ਮੰਗ ਕਰ ਰਿਹਾ ਸੀ, ਪਰ ਕਿਉਂਕਿ ਉਹ ਪੈਰਾਮੀਟਰ ਪੂਰੇ ਨਹੀਂ ਸੀ ਕਰਦੇ ਸਿਕਿਉਰਿਟੀ ਵਾਲੇ, ਇਸ ਕਰਕੇ ਇਹਨਾਂ ਨੂੰ ਸਿਕਿਉਰਿਟੀ ਨਹੀਂ ਦਿੱਤੀ ਜਾ ਸਕਦੀ ਸੀ। ਜੋ ਇਹਨਾਂ ਨੇ ਆਪਸ ਵਿੱਚ ਦੋਵਾਂ ਭਰਾਵਾਂ ਨੇ ਸਲਾਹ ਕਰਕੇ ਉੱਥੇ ਵੱਡੇ ਭਰਾ ਦੇ ਨਾਲ ਇੱਕ ਗੁਰਲਾਲ ਸਿੰਘ ਨਾਂ ਦਾ ਵਿਅਕਤੀ ਹੈ, ਜਿਹੜਾ ਰਡਿਆਣੇ ਪਿੰਡ ਦਾ ਰਹਿਣ ਵਾਲਾ, ਰਡਿਆਣਾ ਵੀ ਗੁਰਦਾਸਪੁਰ ਚ ਪੈਂਦਾ ਆ, ਉਹਨੇ ਫੋਨ ਕੀਤੇ ਆ। ਉਹਨੇ ਹੀ ਆਪਣੇ ਸਾਥੀਆਂ ਦੀ ਆਹ ਜਿਹੜਾ ਬਿੱਲਾ ਆ, ਗੋਰਾ ਆ ਤੇ ਰੋਹਿਤ ਆ, ਉਹਨੇ ਭੇਜ ਕੇ ਸਿਰਫ ਇੱਕ ਡਰਾਉਣ ਦੀ ਖਾਤਰ ਤੇ ਸਿਕਿਉਰਿਟੀ ਲੈਣ ਦੀ ਖਾਤਰ ਇਹ ਜਿਹੜਾ ਜੋ ਵੀ ਇਨਸੀਡੈਂਟ ਹੋਇਆ ਕੀਤਾ ਆ। ਜਦੋਂ ਇਹ ਸਾਰੀ ਪਿਕਚਰ ਸਾਡੇ ਸਾਹਮਣੇ ਆ ਗਈ ਆ, ਸਾਡੇ ਕੋਲ ਸਾਰੇ ਐਵੀਡੈਂਸ ਆ ਗਏ ਆ, ਸਾਰਾ ਕੁਝ ਆ ਗਿਆ, ਉਹ ਤੋਂ ਬਾਅਦ ਫਿਰ ਅਸੀਂ ਕੰਪਲੇਨੈਂਟ ਨੂੰ ਵੀ ਦੋਸ਼ੀ ਬਣਾਤਾ ਆ, ਉਹਦੇ ਵੱਡੇ ਭਰਾ ਨੂੰ ਵੀ ਦੋਸ਼ੀ ਬਣਾਤਾ ਆ। ਉਹ ਹੁਣ ਐਸਐਚਓ ਸਾਹਿਬ ਰੇਡ ਕਰਕੇ ਆਏ ਸੀ, ਉਹ ਬੰਦੇ ਅਜੇ ਗ੍ਰਿਫਤਾਰ ਕਰਨੇ ਬਾਕੀ ਆ ਜਿਹਨੇ ਫਾਇਰ ਕੀਤਾ। ਹਾਲ ਦੀ ਘੜੀ ਅਸੀਂ ਤਿੰਨ ਬੰਦੇ ਗ੍ਰਿਫਤਾਰ ਕਰ ਲਏ ਆ, ਜਿਹਦੇ ਵਿੱਚ ਸਕੂਟਰੀ ਵਾਲਾ ਅਮਨਦੀਪ ਸਿੰਘ, ਜਿਹੜਾ ਵਿਨੋਦ ਕੁਮਾਰ ਜਿਹਦੇ ਕਹਿਣ ਤੇ ਸਕੂਟਰੀ ਦਿੱਤੀ ਗਈ ਤਾਂ ਜਿਹਦੀ ਕਾਰ ਸੀਗੀ, ਅਤਰੀ ਕਰਕੇ ਉਹਦਾ ਨਾਂ ਆ, ਉਹ ਕਾਰ ਵੀ ਰਿਕਵਰ ਕਰ ਲਈ ਆ, ਐਕਟਿਵਾ ਵੀ ਰਿਕਵਰ ਕਰ ਲਈ ਆ। ਜੋ ਗੋਲੀ ਚਲਾਉਣ ਵਾਲਾ ਵੈਪਨ ਆ, ਉਹ ਬਿੱਲੇ ਨਾਂ ਦਾ ਵਿਅਕਤੀ ਜੋ ਫਰਾਰ ਚੱਲ ਰਿਹਾ ਉਹਦੇ ਕੋਲ ਆ, ਉਹਨੂੰ ਗ੍ਰਿਫਤਾਰ ਕਰਕੇ ਰਿਕਵਰ ਕੀਤਾ ਜਾਊਗਾ। ਇਹਦੇ ਮੁੰਡਿਆਂ ਨੂੰ ਵੀ ਪੁੱਛਗਿੱਛ ਕਰਕੇ ਜੋ ਵੀ ਅਸਲੀਅਤ ਬਾਕੀ ਰਹਿੰਦੀ, ਉਹ ਸਾਹਮਣੇ ਲਿਆਂਦੀ ਜਾਊਗੀ। ਹਾਲ ਦੀ ਘੜੀ ਇਹ ਹੁਣ ਜੋ ਪੰਡਤ ਜੀ ਹੈਗੇ ਆ, ਦਾਖਲ ਹੋ ਗਏ ਆ ਹਸਪੀਟਲ, ਕਿਉਂਕਿ ਇਹਨਾਂ ਦਾ ਕੋਈ ਇਹਨਾਂ ਨੂੰ ਕਿਡਨੀਆਂ ਦੀ ਬਿਮਾਰੀ ਹੈ, ਇਹਨਾਂ ਦਾ ਦੋ ਤਿੰਨ ਵਾਰ ਹਫਤੇ ਦਾ ਡਾਇਲਿਸਿਸ ਹੁੰਦਾ ਆ। ਤੇ ਜਿਹੜਾ ਬੇਟਾ ਘਰ ਤੋਂ ਫਰਾਰ ਚੱਲ ਰਿਹਾ, ਜਿਹਦੀ ਗ੍ਰਿਫਤਾਰੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨਾ।
ਹਾਂਜੀ, ਤੇ ਅੱਗੇ ਵੀ ਕੇਸ ਚੱਲਦੇ ਨੇ ਕੋਈ?
ਇਹ ਤਾਂ ਮੈਟਰ ਆਫ ਰਿਕਾਰਡ ਆ, ਮੇਰਾ ਖਿਆਲ ਮੁੰਡੇ ਤੇ ਨਹੀਂ ਚੱਲਦਾ ਕੋਈ ਵੀ ਕੇਸ।
ਠੀਕ ਆ, ਤੇ ਜਿਹੜੇ ਬੰਦੇ ਫੜੇ ਆ ਤੇ ਉਹਨਾਂ ਤੇ ਵੀ ਕੋਈ ਚੱਲਦਾ ਕੇਸ?
ਹਾਂ, ਜਿਹੜੇ ਬੰਦੇ ਨਹੀਂ, ਜਿਹੜੇ ਫੜੇ ਆ, ਇਹਨਾਂ ਵਿੱਚੋਂ ਕਿਸੇ ਤੇ ਕੇਸ ਨਹੀਂ ਚੱਲਦਾ। ਜਿਹੜੇ ਜਿਹੜੇ ਸ਼ੂਟਰ ਸੀਗਾ, ਜਿਹੜਾ ਗੋਰਾ ਤਾਂ ਬਿੱਲਾ, ਉਹਨਾਂ ਦਾ ਪਿਛਲਾ criminal back.
Inspiring innovation, G N A University.